ਬੀਤੇ ਦਿਨੀ ਖਾਲਸਾ ਕਾਲਜ ਦੇ ਹੋਸਟਲ ਵਿੱਚ ਰਹਿਣ ਵਾਲੇ ਹਰਪ੍ਰੀਤ ਸਿੰਘ ਨਾਮਕ ਵਿਦਿਆਰਥੀ ਵੱਲੋਂ ਕੀਤੀ ਆਤਮ ਹੱਤਿਆ ਦਾ ਖੁਦਕੁਸ਼ੀ ਦਾ ਮਾਮਲਾ ਗਰਮਾ ਗਿਆ ਹੈ। ਕਾਲਜ ਨਿਜ਼ਾਮ ਖਿਲਾਫ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਵਿਦਿਆਰਥੀਆਂ ਨੇ ਨਿਜ਼ਾਮ ਖਿਲਾਫ ਮੋਰਚਾ ਸ਼ੁਰੂ ਕਰ ਦਿੱਤਾ ਹੈ।
ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜਾ ਟੌਪ ਕਰਦਾ ਉਹਦੀ ਡਿਟੇਨ ਕਿਵੇਂ ਹੋ ਸਕਦਾ? ਇਹ ਮੰਨ ਲੈਂਦੇ ਆ ਕਿ ਚਲੋ ਟੈਸਟ ਦੀ ਤਿਆਰੀ ਕਰਨ ਦੇ ਨਾਲ ਵੱਖਰੀ, ਕੋਈ ਆਈਪੀਐਸ ਕੋਈ ਹੋਰ, ਉਹਦੇ ਕਰਕੇ ਟਾਈਮ ਸ਼ਾਰਟ ਹੋ ਸਕਦੀ, ਡਿਟੇਨ ਨਹੀਂ ਹੋ ਸਕਦੀ। ਬਾਅਦ ਚ ਹੌਲੀ ਹੌਲੀ ਗੱਲ ਪਤਾ ਲੱਗਦੀ, ਸਾਰੀ ਗੱਲ ਹੁਣ ਪਤਾ ਲੱਗੀ ਆ ਕਿ ਜੋ ਹੋਸਟਲ 'ਚ ਕੋਈ ਪ੍ਰੋਬਲਮ ਆਉਂਦੀ ਸੀ, ਉਹ ਅੱਗੇ ਲਾ ਕੇ ਵੀਰ ਤੁਰਦਾ, ਕਿਉਂਕਿ ਉਹ ਸੀਨੀਅਰ ਸੀ। ਸਾਰੀ ਯੂਨਿਟੀ ਬਣੀ, ਪੰਜ ਹੋਸਟਲਾਂ ਦੇ ਮੁੰਡੇ ਉਹਦੇ ਨਾਲ ਤੁਰਦੇ ਤੇ ਪ੍ਰਿੰਸੀਪਲ ਦੇ ਅੱਗੇ ਜਾ ਕੇ ਬਹਿ ਜਾਂਦੇ। ਪ੍ਰਿੰਸੀਪਲ ਨੂੰ ਮਜਬੂਰੀ ਉਹ ਕੰਮ ਕਰਨਾ ਪੈਂਦਾ। ਜੇ ਕੋਈ ਹੋਸਟਲ ਨਿਕਲ ਜਾਂਦਾ ਸੀ ਤਾਂ ਵੀ ਉਹਦੇ ਨਾਲ ਤੁਰਦੇ, ਜੇ ਕੋਈ ਮੈਸੀ ਪ੍ਰੋਬਲਮ ਤਾਂ ਵੀ ਕੋਈ ਕੋਲ ਨਾਲ ਕਰਦੇ।
ਤੀਜੇ ਦਿਨ ਵੀ ਵਿਦਿਆਰਥੀਆਂ ਵੱਲੋਂ ਆਪਣੇ ਸਾਥੀ ਨੂੰ ਨਿਆਂ ਦਿਵਾਉਣ ਲਈ ਧਰਨਾ ਜਾਰੀ ਹੈ। ਖੁਦਕੁਸ਼ੀ ਕਰਨ ਵਾਲਾ ਵਿਦਿਆਰਥੀ ਬਠਿੰਡਾ ਦਾ ਰਹਿਣ ਵਾਲਾ ਸੀ ਤੇ ਇੱਥੇ ਖੇਤੀਬਾੜੀ ਦੀ ਪੜ੍ਹਾਈ ਕਰ ਰਿਹਾ ਸੀ। ਕਾਲਜ ਵਿੱਚੋਂ ਹਾਜ਼ਰੀ ਘੱਟ ਹੋਣ ਕਰਕੇ ਕਾਲਜ ਪ੍ਰਿੰਸੀਪਲ ਵੱਲੋਂ ਸਿਰਫ ਉਸ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਸਨੇ ਅਜਿਹਾ ਕੀਤਾ। ਫਿਲਹਾਲ ਇਸ ਮਾਮਲੇ ਬਾਰੇ ਪੁਲਿਸ ਤੇ ਕਾਲਜ ਨਿਜ਼ਾਮ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਹੈ। Bureau report, Spokesman TV.